ਲੱਗਦਾ ਬਾਹਰ ਹੀ ਬੈਠੇ ਆ। ਇਦਾਂ ਕਰਨੀ ਆ, ਹੁਣ ਮੌਕਾ ਵਾ ਗੱਲ ਕਰਨ ਦਾ।
ਨੀ ਰੁਪਿੰਦਰ, ਮੇਰੀ ਸੁਣ ਗੱਲ, ਜਿਹੜੀ ਗੱਲ ਕਰਨੀ ਹੈ ਨਾ ਸਿੱਧੀ ਸਿੱਧੀ ਕਰ।
ਮੇਰੀ ਗੱਲ ਸੁਣੋ, ਜੇ ਮੈਂ ਹੁਣ ਸੱਚੀ ਗੱਲ ਕੀਤੀ ਹੈ ਨਾ, ਉਹ ਸਾਰਿਆਂ ਨੂੰ ਚੁੱਭਣ ਦੀ ਹੈ। ਤੁਸੀਂ ਵੀ ਐਵੇਂ ਬੋਲੀ ਜਾਂਦੇ ਆ। ਫਿਰ ਮੇਰੇ ਵੱਲੋਂ ਨਾ ਜੇ ਆਪਣੀ ਮਰਜ਼ੀ ਤੇ ਕਰ ਲਓ ਜੇ ਤੁਸੀਂ ਕਰਨਾ ਵਾ ਤੇ।
ਉਹ ਮੇਰੀ ਗੱਲ ਸੁਣ, ਜੇ ਤੂੰ ਨਹੀਂ ਨਾ ਫੋਨ ਉੱਥੇ ਕਰਨਾ ਤੇ ਮੈਂ ਕਰਕੇ ਪੁੱਛ ਲੈਣਾ ਵਾ।
ਰਿਸ਼ਤੇ ਦੀ ਗੱਲ ਕਿਤੇ ਕਰ ਗਈ ਹੋਣੀ ਆ, ਤਾਂ ਮਾਮੇ ਦਾ ਮੁੰਡਾ ਨਹੀਂ ਆ ਆਸਟ੍ਰੇਲੀਆ। ਆਹੋ।
ਇਧਰ ਆ, ਮੇਰੀ ਗੱਲ ਸੁਣ ਇੱਕ ਵਾਰੀ। ਕੀ ਕਰਕੇ ਆਈ ਉੱਥੇ?
ਗਾੜੀ ਕੀ ਕਰੂਗੀ? ਮੈਂ ਜਿੰਦੀ ਜਾਗਦੀ ਬੈਠੀ ਆ ਨਾ, ਮੇਰੇ ਹੱਥਾਂ ਵਿੱਚ ਹੀ ਭਲਕੇ ਇਹਨੇ ਆਉਣਾ ਵਾ।
ਮੰਮੀ, ਮੰਨ ਲਓ ਤੁਸੀਂ ਵਿਆਹ ਰੱਖ ਲੋਗੇ, ਸਾਰੇ ਖਰਚੇ ਵੀ ਕਰ ਲੋਗੇ, ਕੱਲ ਨੂੰ ਘਰ ਬਰਾਤ ਆ ਜਾਊਗੀ ਤੇ ਇਹ ਕੋਈ ਗੱਲ ਕਹਿ ਦੂਗੀ ਤੇ ਫੇਰ?
ਚੱਲ ਠੀਕ ਆ, ਪਕਾਵੀਂ ਤੇ ਖਾਵੀਂ, ਆਪਣੀ ਮਰਜ਼ੀ ਕਰ, ਮੈਨੂੰ ਨਹੀਂ ਫਿਰ ਪਤਾ ਜਦੋਂ ਮੇਰੇ ਕਹੇ ਨਹੀਂ ਲੱਗਣਾ।
ਡੈਡੀ ਮੈਨੂੰ ਲੱਗਦਾ ਬਾਹਰ ਹੀ ਬੈਠੇ ਆ। ਇਦਾਂ ਕਰਨੀ ਆ, ਹੁਣ ਮੌਕਾ ਵਾ ਗੱਲ ਕਰਨ ਦਾ ਤੇ ਇਹਨਾਂ ਨਾਲ ਗੱਲ ਨਾ ਕਰ ਹੀ ਦਿੰਨੀ ਆ। ਨਾਲੇ ਇਹਨਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਨਾ ਵੀ ਘਰ ਦੇ ਵਿੱਚ ਕਿੱਦਾਂ ਗੱਲ ਹੋਣਦੀ ਆ ਤੇ ਕਿੱਦਾਂ ਇਹ ਰਿਸ਼ਤਾ ਹੋਣਾ ਵਾ। ਇਦਾਂ ਹੀ ਕਰਦੀ ਆ, ਡੈਡੀ ਨਾਲ ਗੱਲ ਕਰਦੀ ਆ ਤੇ ਡੈਡੀ ਨੇ ਗੱਲ ਮੰਨ ਵੀ ਲੈਣੀ ਆ। ਡੈਡੀ ਜੀ।
ਆ ਜਾ ਰੁਪਿੰਦਰ ਪੁੱਤ।
ਕੀ ਡੇ ਕਰਨਾ?
ਓਏ ਆ ਮੈਂ ਡਿਆ, ਮੈਂ ਕਿਹਾ ਘਾਹ ਕੱਢ ਦਿੰਦਾ ਵਿੱਚੋਂ ਕਿਆਰੀ ਚੋਂ।
ਚੱਲ ਰਹਿਣ ਦੇਣਾ ਸੀ, ਹੁਣ ਤੇ ਵੈਸੇ ਮੀਂਹ ਪੈ ਜਾਂਦਾ, ਫੇਰ ਚੜ ਜਾਣਾ ਓਨਾ ਹੀ।
ਉਹ ਪੁੱਤ ਸਾਫ਼ ਹੋਇਆ ਹੋਊਗਾ ਤੇ ਸਬਜ਼ੀ ਤੋੜਨੀ ਸੌਖੀ ਹੋ ਜਾਂਦੀ ਆ।
ਆ ਚਲੋ ਉਹ ਤੇ ਹੈ ਹੀ ਆ, ਤੇ ਮੈਂ ਵੀ ਤੁਹਾਡੇ ਨਾਲ ਨਾ ਇੱਕ ਗੱਲ ਹੀ ਕਰਨੀ ਸੀ।
ਦੱਸੋ ਪੁੱਤ।
ਮਾੜੇ ਜਿਹੇ ਨਾ ਅੰਦਰ ਆ ਜਾਓ, ਸਲਾਹ ਕਰਨੀ ਆ ਕੋਈ।
ਚਲੋ।
ਆ ਜਾਓ ਉੱਥੇ ਅੰਦਰ।
ਚਲੋ।
ਡੈਡੀ।
ਹਾਂਜੀ।
ਬੈਠੋ ਤੁਸੀਂ ਤੇ ਮੈਂ ਏਦਾਂ ਕਰਾਂ, ਮੰਮੀ ਹੁਣਾਂ ਨੂੰ ਆਵਾਜ਼ ਮਾਰ ਲਿਆ ਵਾ।
ਜ਼ਿਆਦਾ ਜ਼ਰੂਰੀ ਹੈ ਕੋਈ ਗੱਲ?
ਆਹ ਸਲਾਹ ਹੀ ਕਰਨੀ ਸੀ ਕੋਈ।
ਅੱਛਾ ਅੱਛਾ।
ਆਹੋ, ਘਰ ਦੀ ਆ ਤੇ ਮੈਂ ਲਿਆਈ ਆਵਾਜ਼ ਮਾਰ ਕੇ ਉਹਨਾਂ ਨੂੰ ਵੀ। ਬੈਠੋ ਤੁਸੀਂ।
ਮਾਰ ਲਿਓ, ਮਾਰ ਲਿਆ ਮੇਰਾ ਪੁੱਤ। ਏਡੀ ਕਿੱਦਾਂ ਦੀ ਗੱਲ ਹੋਊਗੀ ਜਿਹੜੀ ਕਹਿਣ ਡਈ ਸਾਰੇ ਟੱਬਰ ਨੂੰ ਬਿਠਾ ਕੇ ਗੱਲ ਕਰਨੀ ਹੈ। ਚਲੋ ਆਉਂਦੇ ਆ ਤੇ ਪਤਾ ਲੱਗ ਜਾਂਦਾ। ਲਵਲੀ ਪੁੱਤ, ਕਿਤੇ ਬੰਬੀ ਤੋਂ ਫੇਰਾ ਮਾਰ ਆਉਣਾ ਸੀ।
ਉਹ ਅੱਜ ਮੀਂਹ ਮੂੰਹ ਪੈਣ ਡਿਆ ਤੇ ਮੈਂ ਗਿਆ ਹੀ ਨਹੀਂ। ਕੋਈ ਗੱਲ ਨੀ, ਮੈਂ ਮਾਰ ਆਉਣਾ ਫਿਰ।
ਓਏ ਆਹੋ।
ਕੰਮ ਦੱਸੋ, ਕੰਮ ਕੀ ਸੀ? ਰੁਪਿੰਦਰ ਆਵਾਜ਼ਾਂ ਡਈ ਸੀ ਮਾਰਨ ਵੀ ਉੱਥੇ ਆਓ, ਡੈਡੀ ਨਾਲ ਸਲਾਹ ਕਰਨੀ ਹੈ।
ਰਮਨ, ਮੈਂ ਤਾਂ ਕੋਈ ਗੱਲ ਕਰਨੀ ਨਹੀਂ, ਮੈਂ ਡਿਆ ਕਿਆਰੀ ਸਾਫ਼ ਕਰਨ ਤੇ ਰੁਪਿੰਦਰ ਗਈ ਸੀ ਵੀ ਡੈਡੀ ਤੁਹਾਡੇ ਨਾਲ ਗੱਲ ਕਰਨੀ ਆ। ਆਪੇ ਦੱਸ ਦਿੰਦੀ ਆ। ਰੁਪਿੰਦਰ, ਦੱਸ ਪੁੱਤ ਕੀ ਗੱਲ ਸੀ?
ਡੈਡੀ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਤਾਂ ਸੱਦਿਆ ਵਾ, ਇਕੱਠੇ ਕੀਤਾ ਵਾ, ਮੈਂ ਵੀ ਤੁਹਾਡੇ ਨਾਲ ਸਲਾਹ ਕਰਨੀ ਆ ਇੱਕ।
ਗੱਲ ਇਹ ਆ ਇਦਾਂ ਕਿ ਸੰਦੀਪ ਦਾ ਰਿਸ਼ਤਾ ਤੇ ਆਪਾਂ ਕਰਨ ਦੇ ਆ, ਤੇ ਚਲੋ ਵਧੀਆ ਗੱਲ ਵਾ, ਵਧੀਆ ਘਰ ਹੋ ਜਾਊਗਾ, ਪਰ ਇਹ ਆ ਵੀ ਜਿੱਦਾਂ ਦਾ ਉਹਨੇ ਕਦਮ ਚੁੱਕਿਆ ਸੀ ਨਾ, ਜੇ ਇਦਾਂ ਦਾ ਕੰਮ ਸਹੁਰੇ ਜਾ ਕੇ ਕਰੂਗੀ ਤੇ ਫਿਰ ਇਹਦੇ ਵਿੱਚ ਸਾਡੀ ਬੇਇੱਜ਼ਤੀ ਜ਼ਿਆਦਾ ਹੋਣੀ ਆ। ਪਤਾ ਨਾ ਕਿਉਂ, ਮੇਰਾ ਵਾ ਰਿਸ਼ਤੇਦਾਰੀ ਦਾ ਕੰਮ, ਭਾਵੇਂ ਤੇ ਅੱਗੇ ਹੋ ਕੇ ਭਰਜਾਈ ਡਈ ਆ ਕਰਾਉਣ, ਪਰ ਅਗਲੀ ਨੇ ਕਹਿਣਾ ਤੇ ਮੈਨੂੰ ਹੀ ਆ ਨਾ ਵੀ ਤੇਰੀ ਨਨਾਣ ਆਹ ਕੁਛ ਕਰਦੀ ਉੱਥੇ ਜਾ ਕੇ।
ਨੀ ਰੁਪਿੰਦਰ, ਮੇਰੀ ਸੁਣ ਗੱਲ, ਜਿਹੜੀ ਗੱਲ ਕਰਨੀ ਹੈ ਨਾ ਸਿੱਧੀ ਸਿੱਧੀ ਕਰ, ਆ ਜ਼ਖਮਾਂ ਤੇ ਲੂਣ ਨਾ ਪਾ। ਸੁਣੀ ਨਾ ਮੇਰੀ ਗੱਲ? ਜਿਹੜੀ ਗੱਲ ਤੂੰ ਕਹਿਣਾ ਚਾਹੁੰਦੀ ਆ ਨਾ ਉਹ ਸਾਰਿਆਂ ਨੂੰ ਪਤਾ ਵਾ। ਤੇਰਾ ਕੀ ਇਰਾਦਾ ਵਾ ਵੀ ਡੈਡੀ ਨੂੰ ਦੱਸੀ ਨਹੀਂ ਮੈਂ ਗੱਲ?
ਉਹ ਚੁੱਪ ਕਰ ਜਾ, ਪਹਿਲਾਂ ਉਹਦੀ ਗੱਲ ਤਾਂ ਸੁਣ ਲੈ ਕੀ ਕਹਿਣ ਡਈ ਉਹ।
ਮੈਂ ਚੁੱਪ ਹੀ ਆ, ਮੈਨੂੰ ਸਾਰਾ ਪਤਾ ਵਾ ਇਹ ਕਿੱਥੋਂ ਬੋਲਣ ਡਈ ਆ।
ਰੁਪਿੰਦਰ ਪੁੱਤ, ਤੂੰ ਆਪਣੀ ਗੱਲ ਦੱਸ, ਇਹ ਐਵੇਂ ਡਈ ਆ ਮਾਰਨ।
ਡੈਡੀ ਜੀ, ਮੈਂ ਤੇ ਇਹੀ ਗੱਲ ਕਹਿਣੀ ਸੀ, ਮੰਮੀ ਤੇ ਉਲਟ ਪਾਸੇ ਲੈ ਗਏ ਆ ਗੱਲ ਨੂੰ। ਇਹਨਾਂ ਨੂੰ ਵੀ ਇਹ ਗੱਲ ਦਾ ਪਤਾ ਵਾ ਤੇ ਬਾਕੀ ਸਾਰਿਆਂ ਨੂੰ ਵੀ ਘਰਦਿਆਂ ਨੂੰ ਪਤਾ ਹੀ ਆ ਵੀ ਕੀ ਘਰ 'ਚ ਕੰਮ ਹੋਇਆ। ਹੁਣ ਤੁਹਾਡੇ ਸਾਹਮਣੇ ਹੀ ਆ ਸੰਦੀਪ ਨੇ ਕੀ ਕਦਮ ਚੁੱਕਿਆ ਇੱਥੇ। ਪੇਕਿਆਂ ਘਰ ਨਹੀਂ ਭਲੀ ਗੁਜ਼ਾਰਨ ਦੀ ਤੇ ਸਹੁਰੇ ਘਰ ਜਾ ਕੇ ਕੀ ਕਰੂਗੀ, ਤੁਸੀਂ ਆਪ ਹੀ ਦੱਸੋ।
ਉਹ ਮੰਮੀ, ਗੱਲ ਤੇ ਇਹਦੀ ਵੀ ਠੀਕ ਵਾ। ਹੁਣ ਆਹ ਤੇ ਆਪਣਾ ਪਰਿਵਾਰ ਬੈਠਾ ਵਾ ਤੇ ਇਹਨਾਂ ਦੀ ਨਹੀਂ ਗੱਲ ਜਾਂਦੀ, ਤੇ ਤੁਹਾਨੂੰ ਪਤਾ ਹੀ ਆ ਸੱਸਾਂ ਮਾੜੀ ਮੋਟੀ ਗੱਲ ਕਰ ਹੀ ਦਿੰਦੀਆਂ ਵਾਂ। ਤੇ ਜੇ ਉੱਥੇ ਦਵਾਈ ਖਾ ਲੂਗੀ ਤੇ ਫੇਰ ਜਾਂ ਤੇ ਇਹਨੂੰ ਫਿਰ ਪਹਿਲਾਂ ਸਮਝਾ ਲਓ। ਤੁਸੀਂ ਇਹ ਨਾ ਨਾ ਕਰੋ ਵੀ ਇਹਦਾ ਸਾਥ ਹੀ ਦੇਈ ਜਾਓ।
ਗੱਲਾਂ ਸਾਰੇ ਘਰ ਹੀ ਹੁੰਦੀਆਂ ਵਾ, ਅਕਸਰ ਮੈਂ ਵੀ ਤੇ ਇੱਥੇ ਵਿਆਹ ਕੇ ਹੀ ਆਈ ਆ। ਜੇ ਉੱਥੇ ਵੀ ਕੋਈ ਹੋਊਗਾ, ਭਰਾ ਉਹਦਾ ਹੋਰ ਹੋਊਗਾ, ਨਨਾਣ ਮਿਲ ਜੂਗੀ ਗਾੜੀ, ਤੇ ਉੱਥੇ ਕਿੱਦਾਂ ਕਰੂਗੀ? ਮੈਂ ਵੀ ਤੇ ਦਿਨ ਕੱਟਣ ਹੀ ਡਈ ਆ।
ਉਹ ਗੱਲਾਂ ਤੇ ਮਾੜੀਆਂ ਮੋਟੀਆਂ ਹੁੰਦੀਆਂ ਰਹਿੰਦੀਆਂ ਵਾ ਘਰਾਂ 'ਚ। ਹੁਣ ਇਹ ਥੋੜਾ ਵਾ ਵੀ ਫੜੀ ਸ਼ੀਸ਼ੀ ਤੇ ਦਵਾਈ ਪੀ ਲਈ।
ਮੈਂ ਡੈਡੀ ਜੀ ਇਹੋ ਗੱਲ ਹੀ ਤੁਹਾਨੂੰ ਸਮਝਾਉਂਦੀ ਆ ਵੀ ਰਿਸ਼ਤਾ ਕਰਨ ਵੱਲੋਂ ਬੇਸ਼ੱਕ ਭਾਵੇਂ ਤੁਸੀਂ ਉੱਥੇ ਕਰ ਲਓ, ਤੇ ਪਰ ਆਪਣੀ ਜ਼ਿੰਮੇਵਾਰੀ ਤੇ ਕਰਿਓ। ਨਾ ਤੁਸੀਂ ਮੇਰੇ ਸਿਰ ਤੇ ਬਿਓ ਤੇ ਨਾ ਤੁਸੀਂ ਭਾਬੀ ਦੇ ਸਿਰ ਤੇ। ਜੇ ਤੇ ਤੁਸੀਂ ਕਰਨਾ ਵਾ ਨਾ ਤੇ ਵੇਖ ਲਓ ਮਰਜ਼ੀ ਆਪਣੀ, ਨਹੀਂ ਤੇ ਮੇਰੀ ਤੇ ਸਲਾਹ ਇਹੋ ਹੀ ਆ ਵੀ ਉੱਥੇ ਰਿਸ਼ਤਾ ਰਹਿਣ ਹੀ ਦਿਓ ਤੇ ਹੋਰ ਕਿਤੇ ਵੇਖ ਲਓ।
ਉਹ ਗੱਲ ਤੇ ਰੁਪਿੰਦਰ ਪੁੱਤ ਤੇਰੀ ਠੀਕ ਆ, ਹੁਣ ਵਿਆਹੁਣਾ ਤੈਨੂੰ ਹੈ ਆ, ਉਹਨੂੰ ਕਿਹੜਾ ਘਰ ਰੱਖਣਾ ਵਾ? ਬਾਕੀ ਆਪੇ ਹੀ ਉਹਦੀ ਮਾਂ ਸਮਝਾਉਂਦੀ ਉਹਨੂੰ।
ਮਾਂ ਤਾਂ ਸਮਝਾਊਗੀ, ਜਿੱਥੋਂ ਉਹ ਬੋਲਣ ਡਈ ਤੁਹਾਨੂੰ ਸਮਝ ਨਹੀਂ ਲੱਗਣ ਡਈ। ਮੈਂ ਸਾਰੀ ਗੱਲ ਸਮਝ ਗਈ ਆ। ਰੁਪਿੰਦਰ, ਤੂੰ ਮਰਜ਼ੀ ਵੇਖ ਲਾ, ਜੇ ਇੱਥੇ ਰਿਸ਼ਤਾ ਨਾ ਨਾ ਹੋਊਗਾ ਕਿਤੇ ਹੋਰ ਹੋ ਜਾਊਗਾ, ਇਹੋ ਜਿਹੀ ਗੱਲ ਨਹੀਂ ਕਿ ਕੋਈ ਵੀ। ਤੇ ਜਿਹੜਾ ਤੂੰ ਡੈਡੀ ਨੂੰ ਸੱਦ ਕੇ ਇੱਥੇ ਭਾਲ ਲਿਆ ਵਾ ਨਾ, ਉਹ ਤੇਰੇ ਜਿਹੜੇ ਮਨਸੂਬੇ ਆ ਮੈਨੂੰ ਸਾਰਾ ਹੀ ਪਤਾ ਵਾ ਵੀ ਤੂੰ ਕਰਨਾ ਕੀ ਚਾਹੁੰਦੀ ਆ। ਤੇਰਾ ਇਰਾਦਾ ਇਹ ਹੋਣਾ ਵਾ ਵੀ ਡੈਡੀ ਨੂੰ ਦੱਸਣੀ ਆ ਤੇ ਸੰਦੀਪ ਦੇ ਤੇ ਮੰਮੀ ਦੇ ਦੁਆਲੇ ਹੁੰਦੇ ਆ। ਜ਼ਿਆਦਾ ਤਾਂ ਤੂੰ ਵੀ ਬੜੀ ਆ, ਤੂੰ ਵੀ ਤਾਂ ਇੱਥੇ ਵਸੀ ਆ ਨਾ, ਤੇਰੀ ਕਿਹੜੀ ਜ਼ੁਬਾਨ ਘੱਟ ਸੀ? ਇੱਕ ਨਨਾਣ ਵਾ ਤੇ ਇੱਕ ਦੇਰ ਵਾ, ਉਹਦੇ ਨਾਲ ਨੀ ਲਾ ਕੇ ਖਾਣ ਡਈ। ਮੈਨੂੰ ਪਤਾ ਸਭ ਕੁਝ ਵੀ ਸਾਡੇ ਘਰ 'ਚ ਕੀ ਬਣ ਡਿਆ ਵਾ। ਜਿਹੜੀ ਗੱਲ ਨੀ ਤੂੰ ਸੰਦੀਪ ਤੇ ਚੁੱਕ ਲਾਉਣ ਡਈ ਆ, ਕਿੱਥੇ ਉਹਨੂੰ ਧੱਕਾ ਦੇਦਾ ਘਰੋਂ ਬਾਹਰ ਮੈਂ?
ਡੈਡੀ ਜੀ ਵੇਖ ਲਓ, ਭਲਾਈ ਦਾ ਤਾਂ ਜ਼ਮਾਨਾ ਹੀ ਹੈਨੀ ਆ।
ਮੈਂ ਚੰਗਾ ਹੀ ਸੋਚਣ ਦੀ ਆ ਉਹਦੇ ਬਾਰੇ। ਡੈਡੀ ਜੀ, ਇਹਦੇ ਵਿੱਚ ਮਾੜਾ ਤੇ ਕੁਝ ਵੀ ਨਹੀਂ ਹੈਗਾ। ਬਾਕੀ ਤੁਸੀਂ ਵੀ ਦੱਸ ਦਿਓ, ਜੇ ਕੁਝ ਗਲਤ ਕਰਨ ਡਈ ਆ ਮੈਂ ਤੇ ਫਿਰ ਮੈਨੂੰ ਗਲਤ ਕਹਿ ਦਿਓ।
ਉਹ ਚੱਲ ਰੁਪਿੰਦਰ, ਮੇਰੀ ਗੱਲ ਸੁਣ, ਇੱਧਰ ਆ।
ਗੱਲ ਦੱਸੋ ਮੈਂ ਕਾਹਦੀ ਸੁਣਾ? ਮੈਂ ਇਸੇ ਕਰਕੇ ਸਾਰਿਆਂ ਨੂੰ ਇਕੱਠੇ ਕੀਤਾ ਵਾ ਕਿ ਜਿਹੜੀ ਸਲਾਹ ਸਾਰਿਆਂ ਦੇ ਵਿੱਚ ਹੋ ਜਾਣੀ ਹੈ ਨਾ, ਉਹ ਕੱਲੇ ਕੱਲੇ ਨਾਲ ਨਹੀਂ ਹੋਣੀ।
ਹੁਣ ਉਹ ਮੰਮੀ ਸਮਝੇ ਤੇ ਫੇਰ ਹੀ ਆ ਨਾ।
ਮੰਮੀ ਤੇ ਉਲਟੇ ਪਾਸੇ ਚਲ ਜਾਂਦੇ ਆ ਡੈਡੀ।
ਉਹ ਚੱਲ ਕੋਈ ਨਹੀਂ ਲਵਲੀ, ਮੈਂ ਸਮਝਾਉਣਾ ਇਹਨੂੰ, ਕੋਈ ਗੱਲ ਨਹੀਂ ਆ। ਰੁਪਿੰਦਰ, ਤੂੰ ਗੁੱਸਾ ਨਾ ਕਰ ਪੁੱਤ ਤੇ ਤੂੰ ਅਗਾੜੀ ਗੱਲ ਚਲਾ।
ਡੈਡੀ ਜੀ, ਗੱਲ ਤੇ ਮੈਂ ਲਊਂਗੀ ਚਲਾ, ਪਰ ਇਹ ਆ ਵੀ ਕਰੋ ਆਪਣੀ ਜ਼ਿੰਮੇਵਾਰੀ ਤੇ। ਮੁੜ ਕੇ ਨਾ ਕੱਲ ਨੂੰ ਕਿਹੋ ਕਿ ਤੇਰੇ ਰਿਸ਼ਤੇਦਾਰੀ ਵਿੱਚ ਹੀ ਤੇ ਤਾਂ ਕਰਕੇ ਕੁੜੀ ਨਾਲ ਕੁਝ ਹੋਇਆ ਵਾ। ਇਹ ਤੁਸੀਂ ਆਪਣਾ ਹਿਸਾਬ ਲਾ ਲਓ ਜੇ ਤੁਹਾਨੂੰ ਠੀਕ ਲੱਗਦਾ ਵਾ।
ਉਹ ਚੱਲ ਕੋਈ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਇਹਦੇ ਗੱਲ ਦਾ ਵੀ ਹੱਲ ਕਰ ਲੈਨੇ ਆ।
ਚੱਲ ਵੇਖ ਲਓ ਤੁਸੀਂ ਸਲਾਹ ਕਰਕੇ, ਚੱਲ ਆ
ਆਹ
ਪਤਾ ਨਾ ਗੱਲ ਕੀ ਆ, ਮੈਨੂੰ ਡਰ ਲੱਗਦਾ ਵਾ ਕਿ ਮੁੜ ਕੇ ਮੇਰੀ ਰਿਸ਼ਤੇਦਾਰੀ ਨਾ ਗਵਾਇਓ।
ਜਾ।
ਉਹ ਨਹੀਂ ਪੁੱਤ, ਇਦਾਂ ਦਾ ਨਹੀਂ ਕੁਝ ਵੀ ਹੁੰਦਾ।
ਉਹ ਸਾਰੀ ਗੱਲਬਾਤ ਕਰਕੇ ਫੇਰ ਹੀ ਰਿਸ਼ਤਾ ਕਰਾਂਗੇ।
ਚੱਲ ਵੇਖ ਲਓ ਫਿਰ ਮਰਜ਼ੀ ਆਪਣੀ।
ਆਹੋ, ਕਰ ਲਓ ਤੁਸੀਂ ਰਿਸ਼ਤਾ।
ਤੁਹਾਡਾ ਕੀ ਇਰਾਦਾ ਵਾ, ਇਹ ਸੌਖੀ ਆ ਵੀ ਰਿਸ਼ਤਾ ਹੋ ਜੇ? ਇਹਦਾ ਤਾਂ ਮੂੰਹ ਉਦੋਂ ਦਾ ਹੀ ਫੁੱਲਿਆ ਵਾ, ਕਦੀ ਕੁਛ ਕਹਿੰਦੀ ਆ ਤੇ ਕਦੀ ਕੁਛ ਕਹਿੰਦੀ ਆ।
ਉਹ ਮੈਨੂੰ ਇਹ ਹੀ ਵੀ ਚੱਲ ਰਿਸ਼ਤੇਦਾਰ ਸੌਖੇ ਆ ਤੇ ਜੇ ਹੋ ਜਾਂਦਾ ਤੇ ਸਾਡੀ ਧੀ ਐਸ਼ ਲੈਂਦੀ ਸਾਰੀ ਉਮਰ।
ਉਹ ਸ਼ਦੈਨ ਤਾਂ ਨੀ ਗੀ, ਜਦੋਂ ਉਹਨੂੰ ਤਾਉਂਦੇ ਆ ਨਾ, ਉਹ ਫੇਰ ਹੀ ਗੱਲਾਂ ਕਰਦੀ ਆ। ਪੜ੍ਹਨ ਡਈ ਆ, ਪਾਗਲ ਨੀ ਗੀ ਉਹ। ਨਿੱਕੀ ਨਿੱਕੀ ਗੱਲ ਤੇ ਮੁੰਡੇ ਨੂੰ ਚਵੰਤੀ ਲਾ ਦੇਣੀ, ਤੇਰੀ ਭੈਣ ਏਦਾਂ ਕਰਦੀ ਓ, ਤੇਰੀ ਭੈਣ ਏਦਾਂ ਕਰਦੀ ਓ। ਕਿੱਥੇ ਕੱਢਦਾ ਉਹਨਾਂ ਨੂੰ ਮੈਂ? ਘਰੇ ਹੀ ਰਹਿਣਾ ਉਹਨਾਂ ਨੇ।
ਉਹ ਚੱਲ ਰਮਨ, ਤੂੰ ਵੀ ਉਹਨੂੰ ਥੋੜਾ ਨਾ ਸਮਝਾਇਆ ਕਰ, ਹੁਣ ਮੈਂ ਤਾਂ ਚੰਗਾ ਨਹੀਂ ਲੱਗਦਾ।
ਮੈਂ ਤੇ ਸਮਝਾਉਣੀ ਆ, ਹੋਰ ਕਿੱਦਾਂ ਸਮਝਾਵਾਂ? ਕਦੀ ਵਾਧੂ ਇਹਨੂੰ ਗੱਲ ਕੀਤੀ ਆ? ਜਦੋਂ ਫਿਰ ਇਹ ਕਰਦੀ ਤੇ ਗਾੜੀਆਂ ਜਵਾਬ ਲੈ ਲੈਂਦੀ ਆ, ਫੇਰ ਆਂਦੀ ਸੰਦੀਪ ਵਿੱਚ ਕਸੂਰ ਵਾ। ਉਹਦੇ ਵਿੱਚ ਤਾਂ ਆਪੇ ਕਸੂਰ ਵਾ। ਜੇ ਚੁੱਪ ਕਰਕੇ ਝੋਲੀ 'ਚ ਪਵਾਈ ਜਾਵੇ ਫੇਰ ਉਹ ਚੰਗੀ ਆ।
ਉਹ ਚੱਲ ਐਵੇਂ ਨਹੀਂ ਗੁੱਸਾ ਕਰੀਦਾ ਹੁੰਦਾ ਗੱਲਾਂ ਦਾ।
ਇੱਥੇ ਤੁਸੀਂ ਤੇ ਇੱਥੇ ਮੈਂ। ਮੇਰੇ ਲਾਗੋਂ ਇਹਨੇ ਆਪਣੀ ਭਰਜਾਈ ਨੂੰ ਠਾਲ ਕੇ ਖੜਿਆ। ਮੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਉਹਨੂੰ ਇਹਨੇ ਕੀ ਕਿਹਾ ਵਾ। ਕੋਈ ਗੱਲ ਨਹੀਂ, ਤੁਹਾਨੂੰ ਆਪਣੀ ਨੂੰਹ ਤੇ ਬੜਾ ਯਕੀਨ ਵਾ ਨਾ, 2 ਦਿਨ ਠਹਿਰੋ, ਤੁਹਾਨੂੰ ਲੱਗ ਜੂਗਾ ਪਤਾ। ਮੈਂ
ਉਹ ਜਾ ਗਾ, ਐਵੇਂ ਜਨਾਨੀਆਂ ਵਾਲੀਆਂ ਗੱਲਾਂ ਮਾਰੀ ਜਾਂਦੀ ਆ। ਠਾਲ ਕੇ ਲੈ ਗਈ ਉਹਦੀ ਭਰਜਾਈ, ਉਹਨੇ ਗੱਲਬਾਤ ਕਰਨੀ ਸੀ, ਹੋਰ ਡੈ ਪਈ ਆ।
ਹਾਂਜੀ, ਦੱਸੋ ਕੀ ਕਹਿਣਾ ਹੁਣ?
ਰੁਪਿੰਦਰ, ਜਿਹੜੀ ਗੱਲ ਹੋ ਗਈ ਨਾ ਪਿੱਛੇ, ਉਹਨੂੰ ਤੂੰ ਨਾ ਹੀ ਕਰਦੀ। ਆ ਤੇ ਬਈ ਕੜੀ ਆ ਨਾ, ਬਾਲਣ ਵਾਲੀ ਗੱਲ ਕਰਨ ਡਈ ਆ ਤੂੰ, ਠੀਕ ਆ ਨਾ?
ਦੱਸ ਮੈਂ ਕੀ ਕਹਿ ਦਿੱਤਾ ਵਾ?
ਉਹ ਮੈਂ ਵੀ ਤੇ ਉਹਦੇ ਚਪੇੜ ਮਾਰੀ ਸੀ ਤੇ ਗੁੱਸੇ ਜਾਣ ਕੇ ਉਹਨੇ ਕਰ ਲਿਆ ਹੋਊਗਾ, ਇਹੋ ਜਿਹਾ ਕਦਮ ਚੁੱਕ ਲਿਆ ਹੋਊਗਾ।
ਤੇ ਕਰ ਲਿਆ ਹੋਊਗਾ ਤਾਂ ਸਹੁਰੇ ਘਰ ਤੇ ਕਈ ਗੱਲਾਂ ਜਰਨੀਆਂ ਪੈਂਦੀਆਂ ਵਾ। ਉਥੇ ਸੱਸ ਦੀਆਂ ਵੀ ਸੁਣਨੀਆਂ ਪੈਣੀਆਂ ਤੇ ਘਰ ਵਾਲੇ ਦੀਆਂ ਵੀ ਸੁਣਨੀਆਂ ਪੈਣੀਆਂ। ਫਿਰ ਕਿੱਦਾਂ ਟਾਈਮ ਕੱਢੂਗੀ?
ਉਹ ਚੱਲ ਤੂੰ ਮੰਮੀ ਨੂੰ ਕੱਲੀ ਨੂੰ ਕਹਿ ਦਿੰਦੀ, ਡੈਡੀ ਦੇ ਹੁੰਦਿਆਂ ਜ਼ਰੂਰ ਕਹਿਣਾ ਸੀ ਤੂੰ।
ਇੱਥੇ ਤੇ ਭਰਾ ਨੇ ਕਿਹਾ ਮਾਸਾ।
ਪਰ ਇਹ ਆ ਵੀ ਘਰ ਦੇ ਵਿੱਚ ਸਿਆਣੇ ਬੰਦੇ ਨੂੰ ਪਤਾ ਹੋਣਾ ਚਾਹੀਦਾ ਵੀ ਘਰ ਕਿਹੜੀ ਗੱਲ ਚੱਲਣ ਦੀ ਆ, ਕਿਹੜੀ ਨਹੀਂ ਚੱਲਣ ਦੀ। ਕੱਲ ਨੂੰ ਜੋ ਮੁੜ ਕੇ ਕਸੂਰ ਕੱਢਣਾ ਸਾਰਿਆਂ ਦਾ ਵੀ ਮੈਨੂੰ ਕਿਹੜਾ ਦੱਸਿਆ ਕੁਝ।
ਉਹ ਕਿਤੇ ਨਹੀਂ ਕਸੂਰ ਨਿਕਲਦਾ, ਸਾਰਿਆਂ ਨੂੰ ਪਤਾ ਹੀ ਹੈ ਇਹ ਗੱਲ ਦਾ।
ਮੇਰੀ ਗੱਲ ਸੁਣੋ, ਜੇ ਮੈਂ ਹੁਣ ਸੱਚੀ ਗੱਲ ਕੀਤੀ ਹੈ ਨਾ, ਉਹ ਸਾਰਿਆਂ ਨੂੰ ਚੁੱਭਣ ਦੀ ਹੈ। ਤੁਸੀਂ ਵੀ ਐਵੇਂ ਬੋਲੀ ਜਾਂਦੇ ਆ। ਡੈਡੀ ਦੀ ਤਾਂ ਗੱਲ ਸੁਣ ਨਹੀਂ ਦਿੱਤੀ ਤੁਸੀਂ ਵੀ ਉਹ ਕਹਿੰਦੇ ਕੀ ਆ ਵੀ ਰਿਸ਼ਤਾ ਉੱਥੇ ਕਰਨਾ ਵਾ ਚਾਹੇ ਨਹੀਂ ਕਰਨਾ। ਮੰਮੀ ਤੇ ਆਪਣੀਆਂ ਵਿੱਚ ਦਰਾਈ ਜਾਂਦੇ ਆ, ਸਾਰੀ ਸ਼ਹਿ ਤੇ ਅੱਗੇ ਮੰਮੀ ਦੀ ਆ। ਕੁੜੀ ਨੂੰ ਵਿਗਾੜਨ ਵਿੱਚ ਨਾ ਇਹਨਾਂ ਦਾ ਹੀ ਹੱਥ ਵਾ ਜੇ ਤੱਕ ਮੈਨੂੰ ਲੱਗਦਾ ਵਾ। ਤੇ ਮੁੜ ਕੇ ਕੱਲ ਨੂੰ ਜੇ ਤੁਸੀਂ ਮੇਰੀ ਰਿਸ਼ਤੇਦਾਰੀ ਦੇ ਵਿੱਚ ਕੀਤੀ ਨਾ ਖਰਾਬੀ ਤੇ ਫਿਰ ਵੇਖ ਲਿਓ, ਮੈਂ ਵੀ ਤੇ ਜਾਣਾ ਆਉਣਾ ਨਾ ਮੁੜ ਕੇ, ਮੈਨੂੰ ਕੱਲ ਨੂੰ ਪਛਾਣ ਪਾਉਣਾ ਤੁਸੀਂ, ਭਰਜਾਈ ਨੇ ਤੇ ਮੈਨੂੰ ਹੀ ਕਹਿਣਾ ਮੁੜ ਕੇ। ਤੇ ਗਾੜੀ ਵੇਖ ਲਓ, ਤੁਹਾਡੀ ਮਰਜ਼ੀ ਆ, ਜੇ ਤੁਸੀਂ ਕਰਨਾ ਵਾ ਤੇ ਆਪਣੀ ਜ਼ਿੰਮੇਵਾਰੀ ਤੇ ਕਰ ਲਓ, ਫਿਰ ਮੇਰੇ ਵੱਲੋਂ ਨਾ ਜੇ ਆਪਣੀ ਮਰਜ਼ੀ ਤੇ ਕਰ ਲਓ ਜੇ ਤੁਸੀਂ ਕਰਨਾ ਵਾ।
ਉਹ ਮੇਰੀ ਗੱਲ ਸੁਣ, ਜੇ ਤੂੰ ਨਹੀਂ ਨਾ ਫੋਨ ਉੱਥੇ ਕਰਨਾ ਤੇ ਮੈਂ ਕਰਕੇ ਪੁੱਛ ਲੈਣਾ ਵਾ, ਮੈਨੂੰ ਉਹ ਨਾ ਕਰ ਦੇਣਗੇ। ਮੇਰੀ ਵੀ ਤੇ ਰਿਸ਼ਤੇਦਾਰੀ ਓਨੀ ਆ ਉੱਥੇ ਜਿੰਨੀ ਤੇਰੀ ਆ। ਕੋਈ ਗੱਲ ਨਹੀਂ, ਮੈਂ ਆਪੇ ਫੋਨ ਕਰ ਲੈਣਾ।
ਮੈਂ ਤੁਹਾਨੂੰ ਕਹਿਣ ਦਈ ਆ ਵੀ ਇਹ ਕੁੜੀ ਦੇ ਮਗਰ ਲੱਗ ਕੇ ਨਾ ਤੇ ਤੁਸੀਂ ਐਵੇਂ ਨਾ ਜੀ ਜੀ ਕੋ ਗੱਲਾਂ ਨਾ ਕਰਾਇਓ ਮੁੜ ਕੇ। ਤੁਸੀਂ ਐ ਜਵਾਈ ਭਾਈ, ਫਿਰ ਅਗਲੇ ਕੱਲ ਨੂੰ ਕਹਿਣਗੇ ਲੈ ਭਰਾ ਇਹਦਾ ਇਦਾਂ ਦਾ ਵਾ ਵੀ ਇਦਾਂ ਦੇ ਕੰਮ ਕਰਦਾ ਵਾ।
ਉਹ ਜਦੋਂ ਵਿਆਹ ਹੋ ਜੇ ਨਾ, ਫਿਰ ਕੁੜੀਆਂ ਨੂੰ ਅਕਲ ਆ ਜਾਂਦੀ ਹੁੰਦੀ ਆ, ਠੀਕ ਆ ਨਾ? ਉਹਨੂੰ ਵੀ ਪਤਾ ਮੈਂ ਬਗਾਨੇ ਘਰ ਜਾਣਾ ਵਾ, ਐਡੀ ਵੀ ਨਿਆਣੀ ਨਹੀਂ ਆ ਉਹ। ਕੋਈ ਗੱਲ ਨਹੀਂ, ਮੈਂ ਆਪੇ ਫੋਨ ਕਰਕੇ ਤੇ ਪੁੱਛ ਲੈਣਾ ਉਹਨਾਂ ਨੂੰ।
ਚਲੋ ਵੇਖ ਲਓ। ਇੱਕੋ ਗੱਲ ਦੇ ਪਿੱਛੇ ਹੀ ਪੈ ਗਈ ਆ ਹਾਰ ਕੇ। ਮੈਂ ਤਾਂ ਸੋਚਿਆ ਵੀ ਚੱਲ ਡੈਡੀ ਨਾਲ ਗੱਲ ਕਰਦੀ ਆ ਤੇ ਚੱਲ ਉਹ ਇਹਨਾਂ ਨੂੰ ਸਮਝਾਉਣਗੇ ਦੋਵਾਂ ਜਣਿਆਂ ਨੂੰ, ਪਰ ਡੈਡੀ ਨੂੰ ਵੀ ਨਾ ਆ ਮਾਤਾ ਨੇ ਵਾਹ ਪੇਸ਼ ਜਾਣ ਹੀ ਨਹੀਂ ਦਿੱਤੀ। ਸਾਰੇ ਪਾਸੇ ਤੇ ਇਹ ਪ੍ਰਧਾਨ ਵਾ। ਜੇ ਕੁੜੀ ਆ ਉਹਨੂੰ ਵੀ ਆਪਣੀ ਬਸ ਜੋ ਸਿੱਖਿਆ ਦਿੰਦੀ ਉਹ ਕੁਛ ਉਹ ਕਰਦੀ ਆ। ਜੇ ਸਹੁਰੇ ਘਰ ਵਾ ਤੇ ਤਾਂ ਵੀ ਮਾਂ ਦੇ ਕਹਿਣ ਤੇ ਹੀ ਕਰਨਾ ਵਾ। ਨਹੀਂ ਮੈਂ ਤਾਂ ਭਰਜਾਈ ਨੂੰ ਸਿੱਧਾ ਕਹਿ ਦੇਣਾ ਵਾ ਕਿ ਮੈਂ ਨਹੀਂ ਉਹ ਰਿਸ਼ਤਾ ਇੱਥੇ ਕਰਾਉਣਾ, ਜੇ ਕਰਾਉਣਾ ਤੇ ਹੋਰ ਕਿਤੇ ਵੇਖ ਲੈ। ਇਹ ਕਹਿੰਦੇ ਆ ਫੋਨ ਕਰਨ ਵੱਲੋਂ, ਇਹ ਕੰਮ ਨਹੀਂ ਹੋਣ ਦੇਣਾ। ਇਹਨਾਂ ਦੇ ਫੋਨ ਕਰਨ ਤੋਂ ਪਹਿਲਾਂ ਪਹਿਲਾਂ ਹੀ ਨਾ ਆਪ ਫੋਨ ਕਰ ਲੈਂਦੀ ਆ ਮੰਮੀ ਨੂੰ ਤੇ ਉਹਨਾਂ ਨੂੰ ਗੱਲ ਸਮਝਾ ਦਿੰਦੀ ਆ ਸਾਰੀ ਵੀ ਕੀ ਗੱਲਬਾਤ ਇੱਥੇ ਚੱਲਣ ਦੀ ਆ। ਤੇ ਦੂਜੀ ਨੂੰ ਤਾਂ ਮੰਮੀ ਨੇ ਆਪੇ ਸਮਝਾ ਲੈਣਾ ਵਾ ਕਿ ਤੂੰ ਵੱਡੀ ਪ੍ਰਧਾਨ ਬਣੀ ਫਿਰਦੀ ਆ ਗਾੜੀ ਲੰਮੀ ਆ। ਹੈਲੋ, ਸਤਿ ਸ਼੍ਰੀ ਅਕਾਲ ਮੈਮ। ਵਧੀਆ ਵਧੀਆ, ਤੁਸੀਂ ਦੱਸੋ? ਠੀਕ ਠੀਕ ਆ। ਫੋਨ ਦੋਰੇ ਕੀ ਕਰਨਾ ਵਾ, ਮੰਮੀ ਤੁਹਾਡੇ ਨਾਲ ਤਾਂ ਮੈਨੂੰ ਗੱਲ ਕਰਨ ਦਾ ਟਾਈਮ ਹੀ ਨਹੀਂ ਮਿਲਿਆ। ਉਦਣ ਆਏ ਨਹੀਂ ਆ ਭਾਬੀ ਹੁਣੀ ਇੱਥੇ। ਆਹੋ, ਤੇ ਉਹ ਰਿਸ਼ਤੇ ਦੀ ਗੱਲ ਕਿਤੇ ਕਰ ਗਈ ਹੋਣੀ ਆ, ਮਾਮੇ ਦਾ ਮੁੰਡਾ ਨਹੀਂ ਆ ਆਸਟ੍ਰੇਲੀਆ। ਆਹੋ, ਤੇ ਉਹਦੇ ਵੱਲੋਂ ਕਹਿਣ ਦੀ ਆ ਵੀ ਸੰਦੀਪ ਦਾ ਰਿਸ਼ਤਾ ਕਰਵਾਉਣਾ ਉਹਦੇ ਨਾਲ। ਉਦਣ ਹੀ ਕਿ ਜਿੱਦਣ ਆਏ ਆ।
ਮੈਨੂੰ ਤਾਂ ਮੰਮੀ ਕਿਸੇ ਗੱਲ ਦਾ ਪਤਾ ਹੀ ਨਹੀਂ ਸੀ। ਮੈਨੂੰ ਤਾਂ ਇੱਥੇ ਆ ਕੇ ਪਤਾ ਲੱਗਾ ਜਦੋਂ ਇੱਥੇ ਆਏ ਆਏ। ਇੱਕ ਨਾ ਇਹਨਾਂ ਪਹਿਲਾਂ ਕੋਈ ਫੋਨ ਕੀਤਾ, ਨਾ ਕੁਝ ਦੱਸਿਆ। ਚਾਹੇ ਤਾਂ ਬੰਦਾ ਦੱਸ ਕੇ ਆਏ, ਕੁਝ ਪਤਾ ਹੁੰਦਾ ਵਾ। ਤੁਹਾਡੇ ਨਾਲ ਗੱਲ ਕੀਤੀ ਸੀ? ਲੈ ਵੇਲਾ, ਤੁਹਾਨੂੰ ਵੀ ਨਹੀਂ ਘਰ ਦੱਸਿਆ ਹੈਗਾ ਤੇ ਮੰਮੀ ਨਾਲ ਆ ਕੇ ਤਾਂ ਸਿੱਧੀ ਇਹੋ ਸਲਾਹ ਡੇ ਹੀ ਕਰਨ। ਉਹ ਤਾਂ ਮੈਂ ਸੁਣ ਲਿਆ ਤੇ ਮੈਨੂੰ ਪਤਾ ਲੱਗ ਗਿਆ, ਉਦਾਂ ਕਿੱਥੇ ਪਤਾ ਲੱਗਣਾ ਸੀ ਮੈਨੂੰ। ਇਹ ਰਿਸ਼ਤਾ ਅੰਮੀ ਹੁਣ ਕਿੱਥੇ ਦੇਣਾ ਵਾ ਉੱਥੇ? ਇਹ ਕੁੜੀ ਪਤਾ ਕਿੰਨੀ ਚਲਾਕ ਵਾ। ਅੱਗੇ ਘਰ ਮਾੜੀ ਮੋਟੀ ਜੀ ਗੱਲ ਹੋ ਗਈ ਸੀ ਤੇ ਭਰਾ ਦੇ ਨੇ ਇਹਨੂੰ ਉਦਾਂ ਹੀ ਮਾੜਾ ਜਿਹਾ ਕਿਹਾ ਤੇ ਜਾ ਕੇ ਤੇ ਦਵਾਈਆਂ ਪੀਣ ਤੱਕ ਚਲ ਗਈ ਸੀ ਇਹ। ਉਹ ਪੜ੍ਹੀ ਲਿਖੀ ਅੰਮੀ ਕਾਹਦੀ ਆ, ਪੜ੍ਹੀ ਲਿਖਿਆਂ ਵਾਲਾ ਕੋਈ ਕੰਮ ਹੀ ਹੈ ਨਹੀਂ ਐ ਇਹ 'ਚ। ਨਹੀਂ ਨਹੀਂ, ਮੈਂ ਨੀ ਗਾ ਇਹਨਾਂ ਦੀ ਗੱਲ ਦੇ ਵਿੱਚ ਆਉਣਾ ਹੈਗਾ ਤੇ ਆਪਾਂ ਨੀ ਗਾ ਰਿਸ਼ਤਾ ਕਰਾਉਣਾ ਹੈਗਾ। ਤੇ ਬਾਕੀ ਇਹਨਾਂ ਨੇ ਕਰਨਾ ਤੁਹਾਨੂੰ ਫੋਨ ਹੁਣ। ਆਹੋ, ਇਹਨਾਂ ਲਵਲੀ ਨੇ ਹੀ। ਤੇ ਜੇ ਫੋਨ ਆਊਗਾ, ਤੁਹਾਡੇ ਵਾਲਾ ਨੰਬਰ ਹੀ ਆ ਇਹਨਾਂ ਦੇ ਕੋਲ, ਤੇ ਜੇ ਫੋਨ ਆਊਗਾ ਤੇ ਚੁੱਕ ਕੇ ਤੁਸੀਂ ਇੰਨੀ ਗੱਲ ਕਹਿ ਦਿਓ ਵੀ ਉਹ ਗਏ ਆ ਰਿਸ਼ਤੇ ਦਾ ਪਤਾ ਕਰਨ ਤੇ ਕੋਈ ਨਹੀਂ ਦੱਸਣਗੇ ਬਾਅਦ ਦੇ ਵਿੱਚ ਕੀ ਹੁੰਦਾ ਵਾ। ਉਹ ਮੰਮੀ ਦਾ ਅੱਗੇ ਬੜਾ ਨੱਕ ਉੱਚਾ ਵਾ ਤੇ ਜੇ ਸੌਖੇ ਘਰ ਚਲ ਗਈ ਤੇ ਫੇਰ ਇਹਦਾ ਸਗੋਂ ਨਹੀਂ ਮਾਣ ਹੋਣਾ ਹੈਗਾ। ਆਹੋ, ਨਹੀਂ ਨਹੀਂ, ਕੋਈ ਨਹੀਂ, ਤੁਸੀਂ ਹਾਂ ਇੰਨਾ ਕੁ ਕੰਮ ਕਰ ਦਿਓ ਚੰਗਾ। ਆਹੋ, ਕੋਈ ਨਹੀਂ, ਕਰੂੰਗੀ ਮੈਂ ਫੇਰ ਫੋਨ ਤੇ ਮੈਨੂੰ ਦੱਸਿਓ ਬਾਅਦ ਚ ਜੇ ਆਊਗਾ ਫੋਨ ਤੇ।
ਚੱਲ ਤੂੰ ਫੋਨ ਕੱਟ, ਮੈਂ ਉਹਦੇ ਨਾਲ ਹੁਣੇ ਗੱਲ ਕਰਦੀ ਆ।
ਚੰਗਾ, ਚਲ ਕਰ ਲਓ ਫੋਨ ਹੁਣ। ਗਾੜੀਆਂ ਫੋਨ ਤੁਹਾਡਾ ਗਾੜੀਆਂ ਚੁੱਕਣਗੇ ਤੇ ਤੁਹਾਨੂੰ ਕੀ ਜਵਾਬ ਮਿਲੂ, ਉਹ ਤੁਹਾਨੂੰ ਪਤਾ ਲੱਗ ਹੀ ਜਾਣਾ।
ਚਤਰੋ, ਇੱਧਰ ਆ, ਮੇਰੀ ਗੱਲ ਸੁਣ ਜਰੀ ਕੁ।
ਕੀ ਹੋਇਆ ਮੰਮੀ?
ਹੋਇਆ ਕੁਛ ਨੀ ਗਾ, ਤੈਨੂੰ ਨੀ ਪਤਾ ਕਾਹੇ ਦਾ ਵੀ? ਇੱਧਰ ਆ, ਮੇਰੀ ਗੱਲ ਸੁਣ ਇੱਕ ਵਾਰੀ। ਕੀ ਕਰਕੇ ਆਈ ਉੱਥੇ?
ਮੰਮੀ, ਵਾਲ ਛੱਡੋ, ਮੈਨੂੰ ਗੱਲ ਦੱਸੋ ਕੀ ਹੋਇਆ ਏ?
ਤੂੰ ਰੁਪਿੰਦਰ ਕੋਲ ਗਈ, ਕੀ ਕਰਕੇ ਆਈ ਉੱਥੇ?
ਮੈਂ ਮਿਲਣ ਹੀ ਗਈ ਸੀ, ਤੁਸੀਂ ਭੇਜਿਆ ਸੀ।
ਤੇ ਉਹਨੇ ਮੈਨੂੰ ਸਭ ਕੁਝ ਦੱਸਿਆ, ਤੂੰ ਤਾਂ ਮੈਨੂੰ ਕੁਛ ਦੱਸਿਆ ਨਹੀਂ ਆਣ ਕੇ।
ਕੀ ਦੱਸਤਾ ਉਹਨੇ?
ਹੈਂ? ਤੂੰ ਰਿਸ਼ਤਾ ਕਰਾਉਣ ਡਈ ਆ ਕਿ ਕੀ ਕਰਨ ਡਈ ਆ ਉੱਥੇ ਜਾ ਕੇ?
ਹਾਂ ਹਾਂ, ਆਹ ਗੱਲ ਦੱਸੀ ਉਹਨੇ?
ਤੇ ਹੋਰ?
ਮੈਂ ਤਾਂ ਸਰਸਰੀ ਜੀ ਗੱਲ ਕੀਤੀ ਸੀ ਕਿ ਮਾਮੇ ਦਾ ਮੁੰਡਾ ਹੈਗਾ ਏ ਤੇ ਰਿਸ਼ਤਾ ਕਰਦੀ ਏ ਸੰਦੀਪ ਦਾ।
ਕਾਹਦੀ ਸਰਸਰੀ ਗੱਲ ਕੀਤੀ, ਮੈਨੂੰ ਪਤਾ ਲੱਗੇ? ਜੇ ਮੈਨੂੰ ਕੁੜੀ ਨਾ ਦੱਸਦੀ ਕੁਛ ਵੀ, ਤੇ ਤੈਨੂੰ 3 ਦਿਨ ਹੋ ਗਏ ਆਈ ਨੂੰ, ਤੇ ਤੂੰ ਆਣ ਕੇ ਮੇਰੇ ਨਾਲ ਕੋਈ ਗੱਲ ਕੀਤੀ ਹੈ?
ਉਹ ਮੰਮੀ, ਮੈਂ ਤਾਂ ਏਦਾਂ ਹੀ ਰਿਸ਼ਤੇ ਦੀ ਸਰਸਰੀ ਜੀ ਗੱਲ ਕੀਤੀ ਸੀ। ਮੈਂ ਕਿਹਾ ਪਹਿਲੇ ਉਹਨਾਂ ਨੂੰ ਪੁੱਛ ਲੈਣੇ, ਉਹ ਤੇ ਆਪਾਂ ਗਏ ਆ ਤੇ ਗੱਲ ਕਰ ਲਈ ਆ। ਇਹਦੇ ਚ ਐਡੀ ਵੱਡੀ ਗੱਲ ਕੀ ਹੋ ਗਈ? ਉਹਨੇ ਪਤਾ ਨਹੀਂ ਕੀ ਵੱਧ ਚੜਾ ਕੇ ਤੁਹਾਨੂੰ ਦੱਸਤਾ ਏ।
ਤੇ ਤੂੰ ਆਣ ਕੇ ਮੇਰੇ ਨਾਲ ਗੱਲ ਕੋਈ ਵੀ ਨਹੀਂ ਕੀਤੀ ਘਰ। ਤੂੰ ਆਣ ਕੇ ਮੇਰੇ ਨਾਲ ਤਾਂ ਪਹਿਲਾਂ ਗੱਲ ਕਰਦੀ ਆ, ਮੈਂ ਤੇਰੀ ਸੱਸ ਵਾਂ। ਜੇ ਤੂੰ ਮੇਰੇ ਨਾਲ ਗੱਲ ਕੀਤੀ ਹੁੰਦੀ ਤੇ ਮੈਂ ਆਪਣੀ ਕੁੜੀ ਨੂੰ ਸਮਝਾ ਲੈਂਦੀ।
ਉਹ ਮੰਮੀ, ਆਪਾਂ ਤੇ ਇੱਥੋਂ ਗਏ ਸੀ।
ਹਾਂ।
ਉਹ ਤੇ ਗੱਡੀ 'ਚ ਸਾਡੀ ਮੇਰੀ ਤੇ ਲਖਬੀਰ ਦੀ ਸਲਾਹ ਬਣੀ। ਉਹ ਤੇ ਮੈਨੂੰ ਲਖਬੀਰ ਨੇ ਕਿਹਾ ਸੀ ਕਿ ਜਾ ਕੇ ਉੱਥੇ ਪੁੱਛ ਲੈ ਰਿਸ਼ਤੇ ਨਾ, ਚੱਲ ਕੋਈ ਨਹੀਂ, ਧੀ ਧਿਆਣੀ ਐ, ਚੰਗੇ ਘਰ ਵਸ ਜੂਗੀ। ਤੇ ਮੈਨੂੰ ਕੀ ਪਤਾ ਸੀ ਕਿ ਰੁਪਿੰਦਰ ਨੇ ਆ ਸਿਆਪਾ ਪਾ ਦੇਣਾ।
ਤੇ ਵੇਖ ਲਾ ਜੇ ਨਹੀਂ ਆ। ਮੈਨੂੰ ਕੁੜੀ ਦਾ ਆਇਆ ਫੋਨ।
ਤੇ ਜਿਸ ਤਰ੍ਹਾਂ ਉੱਥੇ ਹੁਣ ਹਾਂ ਕਰਕੇ ਆਈ ਆ ਨਾ, ਉੱਥੇ ਜਾ ਕੇ ਤੇ ਜਵਾਬ ਦੇ ਆ। ਠੀਕ ਆ?
ਠੀਕ ਆ ਮੰਮੀ, ਕੋਈ ਨਹੀਂ, ਮੈਂ ਕਰ ਲੈਣੀ ਗੱਲ ਰਘਬੀਰ ਨਾਲ।
ਅੱਛਾ।
ਠੀਕ ਆ ਮੰਮੀ।
ਆਹੋ, ਜਿਹੜੀਆਂ ਤੂੰ ਚਲਾਕੀਆਂ ਕਰਦੀ ਫਿਰ।
ਮੰਮੀ ਛੇਤੀ ਆਓ।
ਸੰਦੀਪ, ਕਿਹੜੀ ਗੱਲ ਕਰਨੀ ਆ? ਉੱਥੇ ਕਮਰੇ 'ਚ ਹੀ ਦੱਸ ਦਿੰਦੀ ਮੈਨੂੰ।
ਮੈਂ ਉੱਥੇ ਕੀ ਦੱਸਣਾ ਸੀ, ਤੁਹਾਨੂੰ ਵੀ ਪਤਾ ਕਿੰਨਾ ਰੌਲਾ ਪੈਣ ਡਿਆ ਵਾ। ਮੈਂ ਸਾਰੀ ਗੱਲਬਾਤ ਸੁਣ ਲਈ ਹੈ ਤੁਹਾਡੀ, ਜੋ ਜੋ ਉਹਨੇ ਕਿਹਾ ਵਾ, ਤੇ ਤੁਸੀਂ ਤੇ ਜਾਣ ਕੇ ਤਰਲੇ ਮਾਰਨ ਡੇ ਉਹਦੇ। ਕੀ ਗੱਲ, ਮੈਂ ਅੰਨੀ ਕਾਣੀ ਆ ਕਿ ਮੇਰਾ ਰਿਸ਼ਤਾ ਨਹੀਂ ਹੋਣਾ? ਡੈਡੀ ਨੂੰ ਉਹਨੇ ਤਾਂ ਹੀ ਦੱਸਿਆ ਵਾ ਕਿ ਇਹਦੀ ਬੇਇੱਜ਼ਤੀ ਹੋਊਗੀ। ਮੈਂ ਮੰਮੀ ਸਾਰੀਆਂ ਗੱਲਾਂ ਸੁਣ ਲਈਆਂ ਵਾ, ਤੁਸੀਂ ਹੁਣ ਪਰਦੇ ਨਾ ਪਾਇਓ।
ਸੰਦੀਪ, ਤੈਨੂੰ ਮੈਂ ਅੱਗੇ ਵੀ ਕਿੰਨੀ ਵਾਰ ਸਮਝਾਇਆ ਵਾ, ਭਰਜਾਈਆਂ ਇਦਾਂ ਹੀ ਕਰਦੀਆਂ ਹੁੰਦੀਆਂ ਵਾ। ਜੇ ਰਿਸ਼ਤਾ ਚੰਗਾ ਸੀ, ਉਹਦੀ ਭਰਜਾਈ ਤਾਂ ਹੀ ਦੱਸ ਪਾ ਕੇ ਗਈ ਆ। ਤੂੰ ਆਪਣੇ ਦਿਮਾਗ ਤੇ ਹਾਂ ਗੱਲ ਦਾ ਬੋਝ ਨਾ ਹੀ ਪਾ ਤੇ ਚੰਗੀ ਗੱਲ ਵਾ। ਜੇ ਉਹਨੇ ਗੱਲਾਂ ਕੀਤੀਆਂ ਸੀ ਨਾ, ਮੈਂ ਨਾਲੋਂ ਨਾਲ ਜਵਾਬ ਦੇਤਾ ਸੀ, ਮੂੰਹ ਮੈਂ ਉਹਦਾ ਭੰਨੀ ਗਈ ਹਾਂ।
ਤੇ ਮੰਮੀ ਮੇਰੇ ਕੋਲ ਨਹੀਂ ਸੁਣੀਆਂ ਜਾਂਦੀਆਂ ਉਹਦੀਆਂ ਗੱਲਾਂ, ਠੀਕ ਆ ਨਾ? ਮੰਮੀ, ਮੈਂ ਉਹਦੇ ਰਿਸ਼ਤੇਦਾਰਾਂ 'ਚ ਰਿਸ਼ਤਾ ਨਹੀਂ ਕਰਨਾ ਹੈਗਾ। ਜਿੱਦਾਂ ਦੀ ਉਹ ਹੈਗੀ ਆ, ਹੁਣ ਹੀ ਉਹ ਤਰਲੇ ਮਰਵਾਉਣ ਡਈ ਆ ਤੇ ਗਾਂਹ ਉਹਨੇ ਕੀ ਕਰਨਾ ਵਾ?
ਗਾੜੀ ਕੀ ਕਰੂਗੀ? ਮੈਂ ਜਿੰਦੀ ਜਾਗਦੀ ਬੈਠੀ ਆ ਨਾ, ਮੇਰੇ ਹੱਥਾਂ ਵਿੱਚ ਹੀ ਭਲਕੇ ਇਹਨੇ ਆਉਣਾ ਵਾ। ਤੂੰ ਤੇ ਵਿਆਹ ਕੇ ਬਗਾਨੇ ਘਰ ਚਲ ਜਾਣਾ ਵਾ, ਇਹਨੂੰ ਤਾਂ ਸਿੱਧੀ ਮੈਂ ਆਪੇ ਕਰ ਲੂੰਗੀ। ਨਾਲੇ ਉਹਦੀ ਭਰਜਾਈ ਚੰਗੀ ਆ, ਤੂੰ ਰੋਹ ਢੰਗ ਉਹਦਾ ਵੇਖਿਆ ਨਹੀਂਗਾ, ਉਹਦੀ ਕੂਣੀ ਬੋਲਣੀ ਕਿੱਡੀ ਵਧੀਆ ਵਾ। ਭਰਾ ਭਰਜਾਈ ਤੇ ਦੋਵੇਂ ਹੀ ਚੰਗੇ ਆ, ਦੋਵਾਂ ਦਾ ਸੁਭਾਅ ਬੜਾ ਵਧੀਆ ਵਾ। ਲਵਲੀ ਆਂਦਾ ਮੇਰੇ ਨਾਲ ਵੀ ਗੱਲ ਕੀਤੀ ਸੀਗੀ। ਇਹਦਾ ਤੇ ਕਲੈਣੀ ਦਾ ਨਾ ਮੱਥਾ ਉਦੋਂ ਹੀ ਸੜ ਗਿਆ ਸੀ ਜਦੋਂ ਉਹਨਾਂ ਦੋਵਾਂ ਜੀਆਂ ਨੂੰ ਇਹਨੇ ਵੇਖਿਆ ਸੀ ਵੀ ਇਹ ਕਿੱਧਰੋਂ ਆ ਗਏ ਆ। ਤੇ ਜੇ ਉਹ ਗੱਲ ਕਰਨ ਲੱਗੇ, ਇਹਦਾ ਇਰਾਦਾ ਵਾ ਵੀ ਮੰਮੀ ਲਾਗੇ ਬੈਠੀ ਆ, ਮੰਮੀ ਆ ਸ਼ਦੈਣ, ਇਹ ਤੇ ਬੂਹੇ ਨਾਲ ਲਾ ਕੇ ਸੁਣ ਡਈ ਸੀ ਵੀ ਗੱਲਾਂ ਕੀ ਕਰਨ ਡਏ ਆ।
ਮੰਮੀ, ਜੇ ਉਹ ਚੰਗੇ ਆ ਨਾ, ਇਹ ਤੇ ਨਹੀਂ ਨਾ ਚੰਗੀ। ਇਹਨੇ ਭੜਕਾ ਦੇਣਾ ਆਪਣੀ ਭਰਜਾਈ ਨੂੰ ਕਿ ਰਿਸ਼ਤਾ ਨਾ ਕਰਾਈ।
ਜੇ ਉਹ ਚੰਗੇ ਹੋਣਗੇ ਨਾ, ਇਹਦੀ ਗੱਲ 'ਚ ਨਾ ਆਉਣਗੇ। ਪੁੱਤ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਸੁਭਾਅ 'ਚ ਫਰਕ ਹੁੰਦਾ ਵਾ। ਜੇ ਇਹ ਇਦਾਂ ਦੀ ਆ, ਇਹ ਥੋੜਾ ਵੀ ਇਹਦੇ ਭੈਣ ਭਰਾ ਵੀ ਇਦਾਂ ਦੇ ਆ। ਹਾਂ ਗੱਲ ਨਾ ਤੂੰ ਦਿਮਾਗ ਤੇ ਲਿਆ।
ਤੇ ਮੰਮੀ, ਇੰਨੇ ਮਿੱਠੀ ਪਿਆਰੀ ਹੋ ਕੇ ਉਹਨੂੰ ਮਨਾ ਕਰ ਦੇਣਾ ਵਾ ਨਾ, ਫਿਰ ਕੀ ਕਰੋਗੇ?
ਕੋਈ ਗੱਲ ਨਹੀਂ, ਮਨਾ ਕਰ ਦੂ ਨਾ।
ਮੈਨੂੰ ਤੇ ਤੁਹਾਡੀ ਨੀ ਸਮਝ ਆਉਣ ਡਈ, ਤੁਸੀਂ ਕਿਉਂ ਤਰਲੇ ਮਾਰਨ ਡੇ ਆ? ਮੰਨ ਲਓ ਤੁਸੀਂ ਵਿਆਹ ਰੱਖ ਲੋਗੇ, ਸਾਰੇ ਖਰਚੇ ਵੀ ਕਰ ਲੋਗੇ, ਕੱਲ ਨੂੰ ਘਰ ਬਰਾਤ ਆ ਜਾਊਗੀ ਤੇ ਇਹ ਕੋਈ ਗੱਲ ਕਹਿ ਦੂਗੀ ਤੇ ਫੇਰ ਕੀ ਕਰੋਗੇ? ਬੇਇੱਜ਼ਤੀ ਤੇ ਹੋਣੀ ਨਾ ਸਾਡੀ। ਮੰਮੀ, ਇਹੋ ਜਿਹੀ ਦਾ ਕੀ ਪਤਾ ਵਾ ਕੀ ਇਲਜ਼ਾਮ ਲਾ ਦੇ, ਤੇ ਫੇਰ ਕੀ ਕਰੋਗੇ ਉੱਥੇ ਤੁਸੀਂ?
ਇਹ ਤਾਂ ਗੱਲ ਪੁੱਤ ਮੈਂ ਸੋਚੀ ਨਹੀਂ। ਚੱਲ ਕੋਈ ਗੱਲ ਨਹੀਂ, ਅਜੇ ਕਿਹੜਾ ਅਸੀਂ ਵਿਆਹ ਰੱਖਤਾ ਵਾ। ਤੇਲ ਵੇਖ, ਤੇਲ ਦੀ ਧਾਰ ਵੇਖ ਵੀ ਕਰਦੀ ਕੀ ਆ। ਭਰਜਾਈ ਆ, ਭਰਜਾਈਆਂ ਵਾਲੇ ਰੰਗ ਉਹਨੇ ਵਿਖਾਉਣੇ ਹੀ ਵਿਖਾਉਣੇ ਆ, ਭਰਾ ਨੂੰ ਵੀ ਮਗਰ ਲਾਉਣਾ ਵਾ, ਸਾਰੇ ਕੰਮ ਕਰਨੇ ਆ। ਤੂੰ ਚੁੱਪ ਕਰ, ਕਿਸੇ ਗੱਲ ਦਾ ਫਿਕਰ ਨਹੀਂ ਕਰਨਾ। ਅਸੀਂ ਰਿਸ਼ਤਾ ਕਰਾਂਗੇ ਨਾ, ਪੁੱਛ ਦੱਸ ਕੇ ਕਰਾਂਗੇ, ਇਹਦੇ ਸਿਰ ਤੇ ਨਹੀਂ ਕਰਨਾ ਵੀ ਇਹਦੇ ਸਿਰ ਤੇ ਕਰਤਾ।
ਮੰਮੀ, ਮੈਨੂੰ ਤਾਂ ਨਹੀਂ ਵਿਸ਼ਵਾਸ ਹੈਗਾ ਇੱਥੇ, ਠੀਕ ਹੈ ਨਾ?
ਉਹ ਜਾਣ ਦੇਗਾ, ਆ ਚੱਲੀਏ।
ਆਪਣੀਆਂ ਮਰਜ਼ੀਆਂ ਕਰਦੇ ਰਹਿੰਦੇ ਤੁਸੀਂ।
ਮੈਂ ਕਿਹਾ ਪਤਾ ਨਹੀਂ ਇਹਨੇ ਸ਼ਦੈਨ ਜੀ ਨੇ ਮੇਰੇ ਨਾਲ ਕਿਹੜੀ ਗੱਲ ਕਰਨੀ ਆ।
ਮਾਤਾ, ਕਿਹਨੇ ਸੱਚੀ ਭਾਨੀ ਮਾਰੀ ਆ।
ਹੂੰ।
ਮੀਂਹ ਧਾੜੀ ਵਾਲਾ ਹੁੰਦਾ ਵਾ ਤੇ ਸਾਨੂੰ ਡਰ ਲੱਗਣ ਲੱਗ ਪੈਂਦਾ ਵਾ ਕਿ ਸਾਡੇ ਕੋਠੇ ਚੋਣ ਲੱਗ ਪੈਣੇ ਆ।
ਫਿਰ ਪੁੱਤ ਚੋਂਦੇ ਜੋ ਹੋਏ, ਡਰ ਤੇ ਸੱਚਾ ਵਾ, ਹੈ ਤੇ ਗੱਲ ਤੇਰੀ ਠੀਕ ਆ, ਕੋਠੇ ਤੇ ਚੋਂਦੇ ਹੀ ਆ, ਹੈ ਜੋ ਛੱਤਾਂ ਕੱਚੀਆਂ ਨੇ।
ਕੱਚੀਆਂ ਦੀ ਤੇ ਗੱਲ ਸੁਣੋ, ਹੁਣ ਰਾਤ ਇੰਨਾ ਮੀਂਹ ਆਇਆ ਵਾ, ਕਦੀ ਬੈੱਡਾਂ ਤੇ ਬਾਲਟੀ ਰੱਖ, ਕਦੀ ਪੇਟੀਆਂ ਤੇ ਬਾਲਟੀ ਰੱਖ, ਮੈਂ ਤਾਂ ਸ਼ਦਾਈ ਹੋ ਗਿਆ ਸਾਰੀ ਰਾਤ।
ਕੀ ਕਰਨਾ ਸੀ ਫਿਰ, ਜੇ ਨਾ ਰੱਖਦੇ ਤੇ ਫਿਰ ਚੀਜ਼ਾਂ ਭਿੱਜ ਜਾਣੀਆਂ ਸੀ। ਪੁਆੜਾ ਇੱਕ ਵਾ, ਕੀ ਕਰੀਏ ਹੁਣ ਪੁੱਤ, ਏਡੀ ਛੇਤੀ ਤਾਂ ਹੁਣ ਪੈ ਨਹੀਂ ਜਾਣੇ, ਇਹ ਤਾਂ ਹੁਣ ਹੌਸਲੇ ਨਾਲ ਹੀ ਆ। ਚਲੋ ਝੋਨੇ ਵੇਖਾਂਗੇ, ਥੋੜੀ ਬਹੁਤੀ ਗੁੰਜਾਇਸ਼ ਨਿਕਲੇਗੀ ਤੇ ਕੋ ਨਾ ਕੋ।
ਆ ਵਿਹੜੇ 'ਚ ਤੇ ਵਿਹੜੇ 'ਚ ਪਾਣੀ ਖਲੋਤਾ ਵਾ। ਮੈਨੂੰ ਤੇ ਇਹੋ ਸਮਝ ਨਹੀਂ ਆਉਂਦੀ ਤੁਸੀਂ ਰਿਸ਼ਤੇ ਪਿੱਛੇ ਕਿਉਂ ਪਏ ਹੋ।
ਸਾਰੇ ਹੀ।
ਚੁੱਪ ਕਰਕੇ ਨਾ ਕਿਸੇ ਨਾਲ ਗੱਲ ਨਹੀਂ ਕਰਨੀ ਅਜੇ। ਕੋਠੇ ਪੈ ਜਾਣਗੇ ਨਾ, ਘਰ ਖੁੱਲਾ ਪੈ ਜਾਊਗਾ, ਫਿਰ ਜਿੱਥੇ ਮਰਜ਼ੀ ਗੱਲ ਕਰ ਲਿਓ।
ਮੇਰੇ ਪੁੱਤ ਦਾ ਗੱਲ ਸੁਣ ਮੇਰੀ, ਜੇ ਹੁਣ ਕੋਠੇ ਚੋਂਦੇ ਆ ਤਾਂ ਹੁਣ ਵਿਆਹ ਹੀ ਨਹੀਂ ਕਰਨਾ। ਜੇ ਕੋਈ ਆ ਜਾਊਗੀ ਕਰਮਾਂ ਵਾਲੀ ਤੇ ਜਿੱਥੇ ਅਸੀਂ ਰਹਿੰਦੇ ਉਹ ਹੀ ਰਹਿ ਪਊਗੀ ਤੇ ਪੈ ਜਾਣਗੇ ਹੌਲੀ ਹੌਲੀ।
ਮੇਰੀ ਸੁਣੋ ਗੱਲ, ਕਰਮਾਂ ਵਾਲੀ ਨੇ ਨਾ ਰਾਤ ਆ ਕੇ ਬਾਲਟੀਆਂ ਨਹੀਂ ਰੱਖਣੀਆਂ। ਇਹਨਾਂ ਦੇ ਕੋਠੇ ਚ ਆਉਂਦੇ ਆ, ਮੈਂ ਵੇਖ ਲਾਂ ਪਾਣੀ ਕਿੱਥੋਂ ਚੋਣ ਡਿਆ ਵਾ। ਬੜਾ ਕੁਝ ਸੋਚਣਾ ਪੈਂਦਾ ਵਾ।
ਕੋਈ ਗੱਲ ਨਹੀਂ, ਪੈ ਜਾਣਗੇ ਕੋਠੇ ਵੀ ਪੈ ਜਾਣਗੇ। ਕੋਠੇ ਪੈਣ ਨੂੰ ਕਿਹੜਾ ਉੱਥੇ ਵੀ ਕਮਾਈ ਕਰਨਾ ਵਾ, ਤੂੰ ਕਿਹੜਾ ਕਮਾਈ ਨਹੀਂ ਕਰਦਾ। ਝੋਨੇ ਵੇਖ ਲਾਂਗੇ, ਚਲੋ ਨਾ ਬਹੁਤੇ ਪੈਣਗੇ ਤੇ ਦੋ ਹੀ ਮਾੜੇ ਮੋਟੇ ਖੜੇ ਕਰ ਲਾਂਗੇ ਲੈਂਟਰ ਵਾਲੇ।
ਜਦੋਂ ਲੈਂਟਰ ਵਾਲੇ ਕੋਠੇ ਪੈ ਜਾਣਗੇ ਨਾ, ਫਿਰ ਜਿੱਥੇ ਮਰਜ਼ੀ ਗੱਲ ਕਰ ਲਿਓ। ਓਨਾ ਚਿਰ ਨਾ ਕਿਸੇ ਨਾਲ ਗੱਲ ਕਰਨ ਦੀ ਲੋੜ ਨਹੀਂ ਹੈਗੀ। ਇਹ ਮੈਂ ਤੁਹਾਨੂੰ ਗੱਲ ਦੱਸਤੀ ਆ।
ਚਲੋ ਤੇਰੀ
ਬੇਇੱਜ਼ਤੀ ਨਹੀਂ ਹੈ ਕਰਵਾਉਣੀ ਬਗਾਨੀ ਧੀ ਕੋ।
ਮੈਂ ਕੀ ਕਰ ਸਕਦੀ।
ਸੌ ਸੌ ਗੱਲਾਂ ਕਰਦੀਆਂ ਅੱਜ ਕੱਲ੍ਹ ਦੀਆਂ ਆ ਕੇ।
ਉਹ ਤੇ ਗੱਲ ਤੇਰੀ ਠੀਕ ਆ, ਅੱਜ ਕੱਲ ਜ਼ਮਾਨਾ ਤੇ ਇਦਾਂ ਦਾ ਹੀ ਆ, ਪਰ ਕੀ ਕਰਨਾ ਹੁਣ।
ਹੁਣ ਆਪ ਤੇ ਕਈ ਵਾਰੀ ਚਾਰ ਨਾ ਖਾ ਵੀ ਸਾਰ ਲਈਦਾ ਵਾ, ਅਗਲੀ ਖਾਂਦੀ ਆ।
ਆਹੋ ਇਹ ਤਾਂ ਹੈ ਵਾ।
ਅਗਲੀ ਨੇ ਕਹਿਣਾ ਸਬਜ਼ੀ ਲੈ ਕੇ ਆਓ, ਫੇਰ ਰੋਟੀ ਬਣਨੀ ਆ।
ਹੁਣ ਏਦਾਂ ਵਾ ਵੀ ਹੁਣ ਮੈਂ ਰਹਿੰਦੀ ਆ ਪੁੱਤ ਢਿੱਲੀ ਮੱਠੀ, ਘੜੀ ਚੋਂ ਦੀ ਮੇਰਾ ਬੀਪੀ ਵੱਧ ਜਾਂਦਾ ਵਾ, ਤੇ ਕੀ ਪਤਾ ਲੱਗਦਾ ਬੀਪੀ ਵਧੇ ਤੇ ਕੀ ਬੰਦੇ ਨੂੰ ਹੋ ਜਾਣਾ ਕੀ ਨਹੀਂ ਹੋ ਜਾਣਾ। ਬੀਪੀ ਤੋਂ ਤੇ ਸਾਰਾ ਕੰਮ ਖਰਾਬ ਹੁੰਦਾ, ਤੇ ਤੂੰ ਆਨਾ ਮੈਂ ਵਿਆਹ ਹੀ ਨਹੀਂ ਕਰਾਉਣਾ।
ਉਹ ਮਾਤਾ, ਕੁਝ ਨਹੀਂ ਹੋਣ ਦਿੰਦਾ ਤੁਹਾਨੂੰ, ਦਵਾਈ ਮਿਲ ਜਾਂਦੀ ਨਾ ਮੌਕੇ ਤੇ, ਸਭ ਕੁਝ ਸਹੀ ਚੱਲਣ ਡਿਆ ਵਾ ਨਾ।
ਦਵਾਈਆਂ ਵੀ ਕੁਛ ਨਹੀਂ ਕਰਦੀਆਂ ਹੁੰਦੀਆਂ, ਜਦੋਂ ਜ਼ਿਆਦਾ ਕੰਮ ਖਰਾਬ ਹੋ ਜਾਏ ਦਵਾਈਆਂ ਵੀ ਨਹੀਂ ਭਰਾਵਾ ਅਸਰ ਕਰਦੀਆਂ ਪੁੱਤ, ਤੈਨੂੰ ਮੈਂ ਦੱਸਾਂ, ਇਹ ਭੁਲੇਖਾ ਹੀ ਆ ਤੈਨੂੰ।
ਉਹ ਮਾਤਾ, ਇਦਾਂ ਨਾ ਕਰੋ, ਠੀਕ ਹੈ ਨਾ? ਇਹ ਤਾਂ ਤੁਸੀਂ ਮੈਨੂੰ ਸਤਾਈ ਜਾਣ ਡੇ ਹੋ, ਮੇਰੇ ਤੇ ਬੋਝ ਪਾਉਣ ਡੇ ਹੋ ਕਿ ਹੁਣੇ ਵਿਆਹ ਕਰ ਲਾ।
ਚਲੋ ਨਾ ਬੋਝ ਪਾ, ਕੱਲ ਨੂੰ ਮੈਂ ਮਰ ਮੁੱਕ ਜਾਵਾਂਗੀ ਤੇ ਮੁੜ ਕੇ ਤੁਰਿਆ ਫਿਰੀ ਫਿਰ ਏਦਾਂ ਹੀ ਨਾ। ਹੁਣ ਮੇਰੇ ਜੀਂਦਿਆਂ ਨੀ ਤੇਰਾ ਰਿਸ਼ਤਾ ਕੋਈ ਹੋਣ ਦੇਣ ਡਿਆ, ਮੈਂ ਤੇ ਕਿਸੇ ਦਾ ਤਰਲਾ ਮਾਰ ਲੂੰਗੀ ਤੇ ਮਗਰੋਂ ਤੇਰਾ ਕਿੰਨ ਕਰਨਾ, ਹੋਣ ਦੇਣਾ ਮਗਰੋਂ ਕਿਸੇ ਨੇ, ਫਿਰ ਤੁਰਿਆ ਫਿਰੀ। ਚੱਲ ਠੀਕ ਆ, ਪਕਾਵੀਂ ਤੇ ਖਾਵੀਂ, ਆਪਣੀ ਮਰਜ਼ੀ ਕਰ, ਮੈਨੂੰ ਨੀ ਫਿਰ ਪਤਾ ਜਦੋਂ ਮੇਰੇ ਕਹੇ ਨੀ ਲੱਗਣਾ।
ਗੱਲ ਤੇ ਮਾਤਾ ਦੀ ਵੀ ਠੀਕ ਆ। ਹੁਣ ਤੇ ਚਲੋ ਮੰਮੀ ਦੇ ਮੂੰਹ ਨੂੰ ਰਿਸ਼ਤਾ ਹੋ ਜਾਊਗਾ, ਕੱਲ੍ਹ ਨੂੰ ਜਦੋਂ ਮੈਂ ਇਕੱਲਾ ਰਹਿ ਗਿਆ ਫੇਰ ਕਿਹਨੇ ਪੁੱਛਣਾ ਮੈਨੂੰ? ਕੁਝ ਸਮਝ ਨਹੀਂ ਆਉਂਦੀ ਕੀ ਕਰਾਂ। ਇੱਕ ਕੋਠਿਆਂ ਵੱਲ ਵੇਖਾਂ, ਇੱਧਰ ਵੇਖ ਸੋਚੀ ਜਾਂਦਾ ਵਾਂ ਕਿ ਕਰਾਂ ਕੀ ਇਹਦਾ। ਸਾਰੀ ਰਾਤ ਚੋਂਦੇ ਰਹੇ ਆ।
ਗਰੀਬਾਂ ਦਾ ਕੋਈ ਹਾਲ ਨਹੀਂ।
ਮੰਮੀ ਨੇ ਅੱਜ ਤੇ ਹੱਦ ਹੀ ਕਰਤੀ ਹੈ। ਹੁਣ ਨਹੀਂ ਮੈਂ ਇੱਥੇ ਰਹਿਣਾ, ਹੁਣ ਮੈਂ ਚੱਲ ਹੀ ਜਾਣਾ ਇੱਥੋਂ। ਇੰਨੀ ਬੇਇੱਜ਼ਤੀ ਥੋੜਾ ਕੋਈ ਕਿਸੇ ਦੀ ਕਰਦਾ। ਮੰਮੀ ਨੇ ਤੇ ਅੱਜ ਹੱਦ ਹੀ ਕਰਤੀ ਹੈ। ਅੱਗੇ ਵੀ ਮੰਮੀ ਗੱਲਾਂ ਕਰਦੇ ਸੀ ਪਰ ਏਦਾਂ ਨਹੀਂ ਕੁਛ ਵੀ ਕਹਿੰਦੇ। ਹੁਣ ਤੇ ਮੈਂ ਰਹਿਣਾ ਹੀ ਨਹੀਂ ਇੱਥੇ।